ਜਿਵੇਂ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਮਾਲਕ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਜਿਹੜਾ ਤੁਸੀਂ ਸਾਡੇ ਲਾਈਵ ਦੇ ਵਿੱਚ ਵੀ ਆਉਂਦੇ ਹੋ ਅਤੇ ਚੈਨਲ ਨੂੰ ਸਪੋਰਟ ਕਰਦੇ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। YouTube family ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਸਾਰੇ ਹੀ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ੇ ਮਾਲਕ, ਸਭ ਤੇ ਮਿਹਰ ਭਰੇ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੋ ਜੀ। ਹੱਸਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ। ਬਸ ਸਾਨੂੰ ਇੰਨੀ ਬਹੁਤ ਖੁਸ਼ੀ ਹੈ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਭੈਣ ਭਰਾਵਾਂ ਨੂੰ ਤੰਦਰੁਸਤੀ ਰੱਖੀ, ਮਿਹਰ ਭਰਿਆ ਹੱਥ ਰੱਖੀ ਸਭ ਤੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀ। ਸਮੂਹ ਮੇਰੇ ਇਲਾਕਾ ਨਿਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਵੀਰੋ, ਆਪਾਂ ਭੈਣ ਭਰਾ ਤੋਂ ਕੁਛ ਵੀ ਚੀਜ਼ ਪ੍ਰਾਪਤ ਕਰ ਸਕਦੇ ਹਾਂ, ਪਰ ਉਹਦਾ ਇੱਕ ਅਤਰਾ ਅਲੱਗ ਹੀ ਤਰੀਕਾ ਹੁੰਦਾ। ਇੱਕ ਸੋਚ ਸਮਝ ਲਈਏ ਜਾਂ ਆਪਾਂ ਕਿਸੇ ਭੈਣ ਨੂੰ ਕੁਛ ਪੁੱਛਣਾ ਹੋਵੇ, ਮਾਣ ਅਤੇ ਸਤਿਕਾਰ ਨਾਲ ਪੁੱਛਿਆ ਜਾਂਦਾ। ਜੇ ਆਪਾਂ ਉਹਦਾ ਮਾਣ ਸਤਿਕਾਰ ਆਪਾਂ ਕਰਦੇ ਹਾਂ ਤਾਂ ਭੈਣਾਂ ਆਪਾਂ ਨੂੰ ਸਹੀ ਵਿਚਾਰ ਵੀ ਦੱਸਣਗੀਆਂ, ਸੁਝਾਅ ਵੀ ਸਹੀ ਦੇਣਗੀਆਂ। ਜੇਕਰ ਆਪਾਂ ਉਹਨਾਂ ਨੂੰ ਮੰਦਾ ਚੰਗਾ ਕਹੀ ਜਾਵਾਂਗੇ ਅਤੇ ਫਿਰ ਵੀ ਉਹ ਜਾਣੀ ਕਿ ਆਪਾਂ ਨੂੰ ਕੋਈ ਰਿਸਪੋਂਸ ਨਹੀਂ ਦਿੰਦੇ, ਕੋਈ ਆਪਾਂ ਨੂੰ ਵਧੀਆ ਰਸਤਾ ਨਹੀਂ ਮਿਲਣਾ। ਆਪਾਂ ਜਿੰਨੇ ਤੋਂ ਵੀ ਵੱਧ ਤੋਂ ਵੱਧ ਆਪਾਂ ਵੱਡਿਆਂ ਦਾ ਸਤਿਕਾਰ ਕਰੋ। ਜੇ ਆਪਾਂ ਆਪਾਂ ਕਹਿੰਦੇ ਹਾਂ ਨਾ, ਪੁਰਾਣੇ ਲੋਕ ਪੁਰਾਣੇ ਸਮੇਂ ਦੇ ਵਿੱਚ ਘਰ ਵੀ ਕੱਚੇ ਸੀ, ਲੋਕ ਵੀ ਸੱਚੇ ਸੀ, ਉੱਦਾਂ ਹੀ ਹੁਣ ਵੀ ਹੋ ਸਕਦਾ ਜੇ ਆਪਾਂ ਕਰਕੇ ਕੋਈ ਇਹੋ ਜਿਹਾ ਹੀਲਾ ਵਸੀਲਾ ਬਣਾਈਏ ਤਾਂ ਕਿ ਸਾਰੇ ਭੈਣ ਭਰਾ ਵੀ ਆਪਾਂ ਰਲ ਮਿਲ ਕੇ ਬੈਠ ਕੇ ਇੱਕ ਦੂਜੇ ਦੀ ਹੈਲਪ ਕਰਕੇ ਇੱਕ ਦੂਜੇ ਨੂੰ ਆਪਾਂ ਬਰਾਬਰ ਲਿਆਈਏ, ਫੇਰ ਹੀ ਆਪਾਂ ਭਾਈ ਅੱਗੇ ਵੱਧ ਸਕਦੇ ਹਾਂ। ਜੇ ਆਪਾਂ ਕਹੀਏ ਵੀ ਫਲਾਨਾ ਡਿੱਗਿਆ ਪਿਆ, ਡਿੱਗਿਆ ਰਹਿਣ ਦਿਓ, ਆਪਾਂ ਆਪਦੀ ਮੰਜ਼ਿਲ ਵੱਲ ਚੱਲੀਏ, ਇਹ ਸੋਚ ਵੀ ਜਦੋਂ ਆਪਾਂ ਲੈ ਕੇ ਤੁਰਦੇ ਹਾਂ, ਉਹ ਸੋਚ ਵੀ ਆਪਾਂ ਨੂੰ ਲੈ ਕੇ ਬਹਿ ਜਾਂਦੀ। ਤਾਂ ਕਿ ਆਪਾਂ ਇਹ ਨਾ ਸੋਚ ਸੋਚ ਕੇ ਆਪਾਂ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਦੇ ਨਾਲ ਰਲ ਮਿਲ ਕੇ ਆਪਾਂ ਚੱਲੀਏ, ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਸੁਭਾਅ ਵੀ ਚੰਗਾ, ਹਾਂਜੀ, ਖੁਸ਼ੀ ਮਿਲਦੀ ਹੈ। ਇਹਦੇ ਵਿੱਚ ਇੱਦੂ ਵੱਡਾ ਪੁੰਨ ਕੋਈ ਨਹੀਂ।
ਜੇਕਰ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਭੈਣ ਭਰਾ ਨੂੰ ਆਪਾਂ ਵੀ ਯਾਰ ਫਲਾਨਾ ਦੁਖੀ ਹੈ, ਉਹ ਦੁਖੀ ਹੈ, ਦੁਖੀ ਦੇ ਕੋਲੋਂ ਅੱਧੇ ਦੁੱਖ ਲੈ ਲਓ, ਅੱਧੇ ਦੁੱਖ ਲੈ ਕੇ ਉਹਦਾ ਦੁੱਖ ਵੰਡਾਓ। ਠੀਕ ਹੈ ਜੀ। ਕੀ ਕਰਦੇ ਆਪਾਂ ਕਈ ਵਾਰੀ ਆਪਾਂ ਦੇ ਮਨ 'ਚ ਇਹ ਹੁੰਦੀ ਹੈ ਵੀ ਆਪਾਂ ਆਪਦੀ ਮੰਜ਼ਿਲ ਗਾਂਹ ਚੱਲ ਗਏ, ਆਪਾਂ ਕਿਸੇ ਤੋਂ ਕੀ ਲੈਣਾ, ਇਹ ਨਾ ਸੋਚੋ। ਕਈ ਵਾਰੀ ਆਪਾਂ ਇਹੋ ਜਿਹੀ ਜ਼ਿੰਦਗੀ ਦੇ ਅੱਗੇ ਮੋੜ 'ਤੇ ਖੜ੍ਹ ਜਾਂਦੇ ਹਾਂ ਵੀ ਉਹ ਆਪਾਂ ਨੂੰ ਪੁੱਛਣ ਵਾਲਾ ਦੱਸਣ ਵਾਲਾ ਨਾ ਹੋਵੇ। ਆਪਾਂ ਜੇ ਸਹੀ ਕੰਮ ਕਰੀਏ, ਆਪਦੇ ਸਹੀ ਤਰੀਕੇ ਨਾਲ ਚੱਲ ਗਏ ਅਤੇ ਆਪਾਂ ਨੂੰ ਕੋਈ ਔਕੜਾਂ ਨਹੀਂ ਆਉਂਦੀਆਂ। ਜਦੋਂ ਆਪਾਂ ਮਨ ਮਨ ਅਤੇ ਦਿਲ ਬੇਈਮਾਨ ਹੋ ਜਾਂਦੇ ਆ, ਉਦੋਂ ਫਿਰ ਕੁਛ ਵੀ ਨਹੀਂ ਗਾ। ਆਪਾਂ ਜਿਵੇਂ ਕਹਿੰਦੇ ਨੇ ਗੱਡੇ ਨੂੰ ਵੇਖ ਕੇ ਪੈਰ ਭਾਰੇ ਹੋ ਗਏ, ਯਾਰ ਫਲਾਨੇ ਨੇ ਆਪਾਂ ਨੂੰ ਵੇਖ ਕੇ ਅਤੇ ਉੱਥੇ ਹੀ ਕੰਮ ਛੱਡਤਾ, ਉਹ ਗੱਲ ਨਹੀਂ ਬਣਾਉਣੀ। ਆਪਾਂ ਉਹ ਉਹਦਾ ਕੰਮ ਰਹਿੰਦਾ, ਉਹਦਾ ਕੰਮ ਵੀ ਨਾਲ ਤੁਰੇ ਜਾਂਦੇ ਨੇ ਚੱਕਣਾ ਵੀ ਆਪਾਂ ਆ ਜਾ ਯਾਰ ਤੂੰ ਵੀ ਸਾਥ ਨਾਲ ਚੱਲ, ਆਪਾਂ ਗੱਲਾਂ ਬਾਤਾਂ ਸਾਰੇ ਆਪਦੀ ਮੰਜ਼ਿਲ ਤੱਕ ਪਹੁੰਚ ਜਾਂਗੇ। ਕਈ ਲੋਕ ਇਸ ਤਰ੍ਹਾਂ ਮਨ ਦੇ ਵਿੱਚ ਸੋਚ ਲੈਂਦੇ ਯਾਰ ਕਾਹਨੂੰ ਕਿਸੇ ਦੀ ਖਾਤਰ ਭਕਾਈ ਕਰਨੀ ਹੈ ਨਾ, ਅਤੇ ਜਾਂ ਆਪਾਂ ਕਾਹਦੀ ਬਾਤ ਸੋਚਦੇ। ਇਹ ਭੈਣਾਂ ਨਹੀਂ ਸੋਚਦੀਆਂ ਇਹ ਗੱਲ, ਇਹ ਆਪਾਂ ਹੀ ਸੋਚ ਸਕਦੇ, ਭੈਣਾਂ ਕਦੇ ਵਾਸਤੇ ਨਹੀਂ ਇਹ ਗੱਲ ਸੋਚਣਗੀਆਂ ਵੀ ਆਪਾਂ ਯਾਰ ਜੇ ਕਿਸੇ ਭੈਣ ਭਰਾ ਨੇ ਆਪਣਾ ਰਾਏ ਲੈ ਲਈ, ਜੇ ਆਪਾਂ ਰਾਏ ਨਾ ਦਿੱਤੀ ਹੈ ਨਾ, ਅਤੇ ਫਿਰ ਆਪਾਂ ਕਿੱਡੇ ਕੁ ਬਹਾਦਰ ਬਣ ਜਾਂਗੇ ਅਤੇ ਜਾਂ ਆਪਾਂ ਆਪਦੀ ਕਿੰਨੀ ਕੁ ਸੋਚ ਦੇ ਮਾਲਕ ਹੋਵਾਂਗੇ। ਆਪਾਂ ਇਹ ਮਨ 'ਚ ਨਹੀਂ ਰੱਖਣੀ ਗੱਲ। ਆਪਾਂ ਹਰੇਕ ਭੈਣ ਭਰਾ ਦਾ ਮਾਣ ਅਤੇ ਸਤਿਕਾਰ ਵੱਧ ਤੋਂ ਵੱਧ ਕਰਨਾ। ਜਿੰਨਾ ਆਪਾਂ ਮਾਣ ਸਤਿਕਾਰ ਕਰਾਂਗੇ, ਉਨਾ ਆਪਣੀ ਜ਼ਿੰਦਗੀ ਨੂੰ ਸੁਖਾਲਾ ਹੋ ਹੋਰ ਹੋ ਜੂਗਾ। ਜੇ ਆਪਾਂ ਕਹਿ ਦਾਂਗੇ ਯਾਰ ਆਪਾਂ ਤਾਂ ਫਲਾਨੇ ਨੂੰ ਮੰਦਾ ਬੋਲੀ ਜਾਣਾ, ਫਲਾਨੇ ਨੂੰ ਆਪਾਂ ਚੰਗਾ ਨਹੀਂ ਕਹਿਣਾ, ਆਪਾਂ ਉਹ ਇੱਦਾਂ ਮਾੜਾ ਹੀ ਮਾੜਾ ਹੈ ਨਾ, ਚਾਹੇ ਉਹ ਮਾੜਾ ਚਾਹੇ ਉਹ ਚੰਗਾ, ਉਹ ਉਹਦਾ ਮਾਲਕ ਜਾਣਦਾ। ਠੀਕ ਹੈ। ਆਪਾਂ ਹਰੇਕ ਬੰਦੇ ਦਾ, ਹਰੇਕ ਭੈਣ ਦਾ, ਹਰੇਕ ਭਰਾ ਦਾ, ਹਰੇਕ ਮਾਂ ਦਾ, ਹਰੇਕ ਬੱਚੇ ਦਾ ਸਤਿਕਾਰ ਕਰੀ ਚੱਲਾਂਗੇ, ਵੀਰ ਭਰਾ ਦਾ ਸਤਿਕਾਰ ਕਰੀ ਚੱਲਾਂਗੇ, ਉਹਦੇ ਨਾਲ ਤੋਂ ਬਿਹਤਰ ਹੋਰ ਵੱਡੀ ਕੋਈ ਮੈਨੂੰ ਪਤਾ ਵੀ ਸ਼ਾਇਦ ਨਾ ਹੋਵੇ। ਅਸੀਂ ਕੀ ਕਰਦੇ ਹਾਂ, ਅਸੀਂ ਮਾਂ ਪਿਓ ਦੀ ਗੱਲ ਨਹੀਂ ਮੰਨਦੇ, ਭੈਣ ਭਰਾਵਾਂ ਦੀ ਗੱਲ ਨਹੀਂ ਮੰਨਦੇ, ਰਿਸ਼ਤੇਦਾਰਾਂ ਦੀ ਗੱਲ ਨਹੀਂ ਮੰਨਦੇ, ਜੇ ਕਿਸੇ ਦੀ ਵੀ ਗੱਲ ਨਹੀਂ ਮੰਨਦੇ, ਪਰ ਸਿਰ ਝੁਕਾਉਣਾ ਤਾਂ ਗੁਰੂ ਅੱਗੇ ਝੁਕਾਉਣਾ ਨੇ, ਹੋਰ ਕਿਸੇ ਲਈ ਝੁਕਾਉਣਾ ਹੀ ਨਹੀਂ। ਗੱਲ ਮੁੱਕ। ਠੀਕ ਹੈ ਜੀ। ਆਪਾਂ ਮਦਦ ਲੈਣੀ ਗੁਰੂ ਤੋਂ ਲੈਣੀ ਹੈ, ਸਿੱਖਿਆ ਲੈਣੀ ਗੁਰੂ ਤੋਂ ਲੈਣੀ ਹੈ। ਠੀਕ ਹੈ ਨਾ। ਹੋਰ ਆਪਾਂ ਨੂੰ ਬੰਦਾ ਕੀ ਦੇਊਗਾ? ਬੰਦਾ ਤਾਂ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਹੈ, ਚਾਹ ਪੀਊਗਾ ਦੋ ਪਿਆਲੀਆਂ, ਗੱਲਾਂ ਬਾਤਾਂ ਕਰੂਗਾ, ਹੋਰ ਠੀਕ ਠਾਕ ਆ ਵੀ, ਹੋਰ ਠੀਕ ਠਾਕ ਆ, ਆਹ ਕੁਛ ਆ, ਆਹ ਕੁਛ ਆ, ਕਰਕੇ ਚਲਿਆ ਜਾਂਦਾ।
ਪੰਛੀ ਜੀਵਨ ਦਾ ਦਾ
ਰਿਸ਼ਤੇਦਾਰ ਆਇਆ ਚਲਿਆ ਜਾਂਦਾ। ਠੀਕ ਹੈ। ਭੈਣ ਭਾਈ ਕੋਈ ਆਂਢੀ ਗੁਆਂਢੀ ਆਉਂਦਾ, ਉਹ ਵੀ ਬਹਿ ਬੁ ਕੇ ਚਲੇ ਜਾਂਦਾ।
लगे रहते हैं।
ਪਰ ਮੈਂ ਇਹ ਗੱਲ ਸੋਚਦਾ ਹੁੰਦਾ ਵੀ ਇਹ ਨਾ ਸੋਚੋ ਉਹ ਤਾਂ ਆਪਾਂ ਨੂੰ ਮੇਲਾ, ਉਹ ਮੇਲਾ ਗੇਲਾ ਅਲੱਗ ਹੈ, ਹੈ ਨਾ। ਅਤੇ ਪਿਆਰ ਅਤੇ ਸਤਿਕਾਰ ਇਹ ਕਿਸੇ ਵਿਰਲੇ ਕੋਲ ਰਹਿੰਦਾ, ਨਹੀਂ ਨਹੀਂ ਰਹਿੰਦਾ। ਕਿਉਂ ਅਸੀਂ ਮਾਣ ਸਤਿਕਾਰ ਵਾਲੇ ਪਾਸੇ ਤਾਂ ਜਾਣਾ ਨਹੀਂ, ਅਸੀਂ ਤਾਂ ਉਸ ਦੇ ਵਿਰੁੱਧ ਜਾਣਾ। ਅਤੇ ਕਾਮਯਾਬੀਆਂ ਉਹ ਇਸ ਕਰਕੇ ਉੱਥੇ ਜਿੱਥੇ ਦੇ ਖੜ੍ਹੇ ਆ ਉੱਥੇ ਹੀ ਖੜ੍ਹੇ ਰਹਿਣਾ, ਨਾ ਵਧਣਾ ਨਾ ਘਟਣਾ, ਬਸ ਇੰਨਾ ਕੁ ਰੱਖਣਾ। ਅਤੇ ਫਿਰ ਮਾਲਕ ਵੀ ਵੇਂਹਦਾ ਹੀ ਹੈ, ਬੰਦੇ ਨੇ ਤਾਂ ਕਹਿ ਕੇ ਤੁਰ ਜਾਣਾ। ਦੁੱਖ ਦੁੱਖ ਸੁੱਖ ਦੇ ਸਹਾਈ ਉਹ ਹੁੰਦਾ, ਉਹ ਤੁਹਾਡੇ ਨਾਲ ਖੜ੍ਹਦਾ, ਫੇਰ ਹੀ ਤੁਹਾਡਾ ਮਨ ਟਿਕਦਾ।
ਖੜੇ।
ਜੇ ਆਪਾਂ ਇਹ ਸੋਚੀਏ ਵੀ ਆਪਣਾ ਇਹ ਮਨ ਟਿਕਦਾ, ਤੇ ਮਨ ਤਾਂ ਆਪਣਾ ਫੇਰ ਵੀ ਨਹੀਂ ਟਿਕਦਾ। ਆਪਣਾ ਮਨ ਤਾਂ ਕਹਿੰਦਾ ਯਾਰ ਇੱਦਾਂ ਆਹ ਵੀ ਸੁੱਖਾਂ ਸੁੱਖੋ, ਆਪਾਂ ਆਹ ਵੀ ਸੁੱਖਾਂ ਸੁੱਖ ਲਈਏ, ਆਹ ਵੀ ਸੁੱਖ ਸੁੱਖ ਲਈਏ। ਆਪਾਂ ਆਪਦੇ ਪ੍ਰਤੀ ਸੁੱਖਾਂ ਸੁੱਖੀ ਜਾਂਦੇ, ਕਿਸੇ ਲਈ ਸੋ ਸੋਚਦੇ ਹੀ ਨਹੀਂ। ਹਰੇਕ ਭੈਣ ਭਾਈ ਲਈ ਸੋਚੋ, ਹਰੇਕ ਭਰਾ ਲਈ ਸੋਚੋ, ਹਰੇਕ ਵੀਰ ਲਈ ਸੋਚੋ। ਜੇ ਕੋਈ ਗਰੀਬ ਆ ਉਹਦੀ ਮਦਦ ਕਰੋ, ਉਹਦੀ ਮਦਦ ਕਰਨ ਦਾ ਵੀ ਹੱਕ ਆ। ਜੇ ਕਿਸੇ ਕੋਈ ਗਰੀਬ ਲੜਕੀ ਦਾ ਵਿਆਹ ਕਰਨਾ ਨਾ, ਉਹਦੇ 'ਚ ਵੀ ਕੋਈ ਤਕੜਾ ਬੰਦਾ ਜੋ ਯੋਗਦਾਨ ਪਾ ਸਕਦਾ ਵੀ ਚੱਲ ਆਪਦਾ ਹਿੱਸਾ ਪੈ ਜੂਗਾ ਕਮਾਈ 'ਚੋਂ ਅਤੇ ਚੱਲ ਵਿਚਾਰੀ ਅਸੀਸਾਂ ਹੀ ਦੇਊਗੀ। ਅਤੇ ਕਰ ਤਾਂ ਅਗਲੇ ਨੇ ਮਾੜਾ ਚੰਗਾ ਕਰ ਤਾਂ ਮਾਂ ਪਿਓ ਨੂੰ ਦੇਣਾ ਹੀ ਹੁੰਦਾ। ਅਤੇ ਆਪਾਂ ਜਦੋਂ ਕੋਈ ਸ਼ਗਨ ਵਿਹਾਰ 'ਤੇ ਜਾਂਦੇ ਹਾਂ, ਆਪਾਂ ਫਿਰ ਵੀ ਪੁੱਛਦੇ ਹਾਂ ਕਿੰਨੇ ਕਿੰਨੇ ਪਾਉਣੇ ਆ, ਸੌ ਸੌ ਪਾਉਣਾ, ਦੋ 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 ਸੌ ਪਾਉਣਾ ਜਾਂ ਪੰਜ ਪੰਜ ਸੌ ਪਾਉਣਾ, ਇਹ ਵੀ ਰਾਏ ਲਾਉਂਦੇ ਹੀ ਆ। ਇਹ ਤੋਂ ਬਿਹਤਰ ਆ ਤਾਂ ਆਪਾਂ ਰਾਇ ਨਾਲ ਹੀ ਤੁਰੇ ਚੱਲੀਏ, ਉਹ ਤੋਂ ਬਿਹਤਰ ਵਧੀਆ। ਸੋ ਇਸ ਤਰ੍ਹਾਂ ਕਰਕੇ ਈਰਖਾ, ਬਾਜੀ, ਵਿਰੋਧ, ਲੜਾਈਆਂ, ਝਗੜੇ ਸਭ ਚੱਕ ਕੇ ਅੱਗ 'ਚ ਸੁੱਟ ਦਿਓ ਬਸ। ਅੱਜ ਤੋਂ ਬਾਅਦ ਇਹ ਪ੍ਰਣ ਕਰ ਲਓ ਵੀ ਆਪਾਂ ਨਾ ਕਿਸੇ ਨਾਲ ਝਗੜਨਾ, ਨਾ ਆਪਾਂ ਕਿਸੇ ਨਾਲ ਲੜਨਾ, ਆਪਾਂ ਸਿਰਫ ਪ੍ਰੇਮ ਪ੍ਰੇਮ ਪਿਆਰ ਨਾਲ ਹੀ ਰਹਿਣਾ ਬਸ। ਹੋਰ ਇਹ ਤੋਂ ਉੱਤੇ ਸਿਵਾ ਸਾਡੇ ਕੋਲ ਕੋਈ ਗੱਲ ਨਹੀਂ ਗੀ। ਨਾ ਅਸੀਂ ਇੱਦਾਂ ਦੀ ਕੋਈ ਕਰਨੀ ਹੈ, ਨਾ ਅਸੀਂ ਇੱਕ ਦੂਜੇ ਨੂੰ ਨਿੰਦਣਾ, ਨਾ ਅਸੀਂ ਇੱਕ ਦੂਜੇ ਨੂੰ ਯਾਨੀ ਕਿ ਨਫ਼ਰਤ ਪੈਦਾ ਕਰਨੀ ਹੈ ਇੱਕ ਦੂਜੇ ਪ੍ਰਤੀ ਵੀ ਯਾਰ ਇਹਨੂੰ ਇਹਨੇ ਨਾ ਕਰਨਾ, ਇਹਨੂੰ ਇਹਦੇ ਨਾਲ ਕਰਨਾ। ਆਪਾਂ ਕਹਿਣਾ ਵੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ, ਉਪਦੇਸ਼ ਦਿੰਦੇ ਸੀ, ਉਹ ਕਹਿੰਦੇ ਸੀ ਵੀ ਦਸਾਂ ਨਹੁੰਆਂ ਦੀ ਕਿਰਤ ਕਰੋ, ਦਸਾਂ ਨਹੁੰਆਂ ਦੀ ਕਿਰਤ ਕਰੋ, ਇਕੱਠੇ ਬਹਿ ਕੇ ਰਲ ਮਿਲ ਕੇ ਰਹੋ, ਇਕੱਠੇ ਬਹਿ ਕੇ ਖਾਓ ਪੀਓ, ਸਾਰਿਆਂ ਵੰਡ ਕੇ ਛਕੋ, ਇਕੱਲੇ ਨਾ ਖਾਓ ਛਕੋ। ਠੀਕ ਹੈ ਜੀ, ਸਿੱਧੇ ਰਸਤੇ ਪੈਣਾ, ਗੁਰੂ ਦਾ ਸਿਮਰਨ ਕਰਨਾ, ਉਹ ਉਪਦੇਸ਼ ਦਿੰਦੇ ਸੀ। ਹੁਣ ਉਹਨਾਂ ਉਪਦੇਸ਼ਾਂ ਤੋਂ ਉਲਟ ਆਪਾਂ ਚੱਲ ਪਏ,
Thank you ਵੀਰ ਜੀ।
ਠੀਕ ਹੈ ਕਿ ਨਾ? ਸੋ ਇਸ ਤਰ੍ਹਾਂ ਕਰਕੇ ਵੀ ਆਪਾਂ ਗੁਰੂ ਨਾਨਕ ਦੇਵ ਜੀ ਦੇ ਪਾਏ ਹੋਏ ਪੂਰਨਿਆਂ 'ਤੇ ਚੱਲ ਗਏ ਨਾ, ਤਾਂ ਬਹੁਤ ਜ਼ਿਆਦਾ ਮਿਲ ਜਾਂਦਾ, ਬਹੁਤ ਕੁਛ ਪ੍ਰਾਪਤ ਹੋ ਜਾਂਦਾ। ਪਰ ਜਿਹੜਾ ਆਪਾਂ ਇਹ ਸੋਚਦੇ ਹਾਂ ਵੀ ਯਾਰ ਫਲਾਨਾ ਐਂ ਹੋਊਗਾ, ਫਲਾਣੇ ਨੂੰ ਐਂ ਹੀ ਰਹਿਣ ਦਿਓ, ਉਹ ਫਿਰ ਇਹ ਨਹੀਂ ਪਤਾ ਹੁੰਦਾ ਕਿਹੜੇ ਮੋੜ 'ਤੇ ਘੜੀ ਨੇ ਲਿਆ ਕੇ ਤੁਹਾਨੂੰ ਖਲਿਆਰ ਦੇਣਾ ਵੀ ਵੇਲਾ ਉਹ ਯਾਦ ਕਰ। ਜਦੋਂ ਬੰਦਾ ਮੰਜੇ 'ਤੇ ਪੈਂਦਾ ਉਹ ਫੇਰ ਵੇਲਾ ਯਾਦ ਆਉਂਦਾ ਉਹਨੂੰ, ਹਾਂ ਯਾਰ ਮੈਂ ਫਲਾਨੇ ਨੂੰ ਗੱਲਾਂ ਦੁੱਖ ਦੇ ਸਮੇਂ ਮੈਂ ਕਹੀਆਂ ਸੀਗੀਆਂ, ਅੱਜ ਉਹ ਮੇਰੇ ਸਾਹਮਣੇ ਆ ਚੁੱਕੀਆਂ। ਇਹ ਵੀ ਮਨ 'ਚ ਸੋਚਣਾ ਬਹੁਤ ਜ਼ਰੂਰੀ ਹੈ, ਦਿਲ 'ਚ ਸੋਚਣਾ ਬਹੁਤ ਜ਼ਰੂਰੀ ਹੈ। ਇਹ ਗੱਲਾਂ ਕੱਢ ਨਾ ਦਿਆ ਕਰੋ, ਇਹ ਪਤਾ ਨਹੀਂ ਗੁਰੂ ਘਰ ਦੇ ਦਾ ਕੀ ਕਰਨਾ ਹੈ, ਕਿਹੜੀ ਸਜ਼ਾ ਆਪਾਂ ਨੂੰ ਦੇਣੀ ਹੈ, ਕੀ ਆਪਾਂ ਨੂੰ ਪਾਰ ਲੰਘਾਉਣਾ, ਕੀ ਆਪਾਂ ਨੂੰ ਕੀ ਕਰਨਾ, ਇਹਦੇ ਬਾਰੇ ਤਾਂ ਆਪਾਂ ਜਾਣੀ ਜਾਣੂ ਹੀ ਨਹੀਂ, ਨਾ ਆਪਾਂ ਨੂੰ ਪਤਾ ਇਹ ਗੱਲ ਦਾ। ਜੋ ਕਰਨਾ ਉਸ ਮਾਲਕ ਨੇ ਕਰਨਾ, ਜੋ ਚੰਗਾ ਕਰਨਾ, ਮੰਦਾ ਕਰਨਾ, ਜੋ ਉਹਨੂੰ ਦੀਂਹਦਾ ਉਹਨੇ ਉਹ ਕਰਨਾ। ਪਰ ਇੱਕ ਗੱਲ ਜ਼ਰੂਰ ਹੈ, ਜਿਹੜਾ ਆਪਾਂ ਹਰੇਕ ਜਣੇ ਖਣੇ ਦੇ ਅੱਗੇ ਐਵੇਂ ਪੈਰੀਂ ਹੱਥ ਲਾਉਣ ਲੱਗ ਜਾਣਾ ਜਾਂ ਸਤਿਕਾਰ ਕਰਨਾ ਗੁਰੂ ਦਾ ਕਰੋ।
ਜਿਨ੍ਹਾਂ ਨੇ ਆਪਾਂ ਨੂੰ ਦਿੱਤਾ, ਜਿਹਦੀ ਛੱਤ ਥੱਲੇ ਬੈਠੇ ਆ। ਬੰਦੇ ਤੋਂ ਕੀ ਲੈ ਲਾਂਗੇ? ਬੰਦੇ ਨੇ ਤਾਂ ਕਹਿਣਾ ਪੈਰੀਂ ਹੱਥ ਲਾ ਲਾ, ਮਾਈ ਦੇ ਲਾ ਲਾ, ਚਾਹੇ ਬਜ਼ੁਰਗ ਦੇ ਲਾ ਲਾ, ਚਾਹੇ ਕੋਈ ਹੋਰ ਆਪ ਤੋਂ ਵੱਡੇ ਦੇ ਲਾ ਲਾ। ਜਿਉਂਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਵੇ, ਵੱਧ ਤੋਂ ਵੱਧ ਉਮਰਾਂ ਮਾਣੋ, ਵੱਧ ਤੋਂ ਵੱਧ ਉਮਰਾਂ ਮਾਣੋ, ਬਸ ਆਹ ਖੁਸ਼ੀ। ਅਤੇ ਗੁਰੂ ਨੇ ਆਪਾਂ ਨੂੰ ਵੇਖ ਲਓ ਕੀ ਕੁਛ ਦਿੱਤਾ, ਸਾਰਾ ਕੁਛ ਗੁਰੂ ਨੇ ਤੇਰੇ ਘਰੇ ਘਾਟ ਨਹੀਂ ਰੱਖੀ, ਪਾਣੀ ਦੀ ਪਾਣੀ ਹੈ ਨਾ, ਪ੍ਰਸ਼ਾਦਾ ਪਾਣੀ, ਤੇਰੇ ਕੋਲੇ ਘਰੇ ਲਾਈਟ, ਤੇਰੇ ਬਹਿਣ ਸਾਰਨ ਵਿੱਚ ਕਿੰਨਾ ਤੇਰਾ ਵਧੀਆ ਆਹ ਪਲਾਂਟ ਬਣਿਆ, ਪਲਾਂਟ ਦੇ ਵਿੱਚ ਤੂੰ ਘਰ ਦੀ ਉਸਾਰੀ ਕੀਤੀ ਹੈ, ਘਰ ਦੀ ਉਸਾਰੀ ਕਰਕੇ ਇੱਕ ਸੋਹਣਾ ਘਰ ਬਣਾਇਆ, ਉਹਦੀ ਛੱਤ ਥੱਲੇ ਰਹਿ ਰਿਹਾ। ਇਹ ਕਿਰਪਾ ਕਿਹਦੀ ਹੈ? ਇਹ ਉੱਪਰ ਵਾਲੇ ਦੀ। ਮਾਲਕ 'ਤੇ ਜਦੋਂ ਆਪਾਂ ਡੋਰਾ ਰੱਖ ਦਈਏ ਨਾ, ਤਾਂ ਮਾਲਕ ਆਪੇ ਹੀ ਕੁਛ ਨਾ ਕੁਛ ਸੋਚਦਾ। ਜੇ ਆਪਾਂ ਦਸ ਕੁ ਜਿਵੇਂ ਆਪਾਂ ਇੱਕ ਕੋਈ ਟੀਚਰ ਬੱਚੇ ਤੋਂ ਪ੍ਰਸ਼ਨ ਦੇ ਕੁਐਸਚਨ ਦੇ ਪ੍ਰਸ਼ਨ ਪੁੱਛਦਾ, ਜੇ ਤਾਂ ਉਹਨੇ ਠੀਕ ਆ ਓਕੇ ਦਾ ਸਹੀ ਜਵਾਬ ਦੇ ਦਿੱਤਾ, ਉਹਨੂੰ ਓਕੇ ਕਹਿ ਕਰ ਦੇਣਾ, ਜਿਹਦਾ ਨਹੀਂ ਕਰਦਾ ਨੋ thanks ਕਹਿ ਦੇਣਾ ਬਸ। ਉਹ ਹਾਲ ਹੀ ਰੱਬ ਇੱਧਰ ਹੈ। ਜੇ ਆਪਾਂ ਆਪਦੇ ਦਿਲ 'ਚ ਵਸਾਈ ਰੱਖਾਂਗੇ, ਆਪਾਂ ਓਕੇ ਓਕੇ ਹੈ। ਅਤੇ ਜਦੋਂ ਆਪਾਂ ਕਹਿ ਤਾ ਵੀ ਯਾਰ ਆਪਾਂ ਆਪ ਮੁਹਾਰੇ, ਹੁਣ ਆਪਾਂ ਆਪ ਕੰਮ ਕਰ ਲਾਂਗੇ, ਆਪਾਂ ਹੁਣ ਕਿਸੇ ਦਾ ਕੀ ਆਸਰਾ ਹੈ ਨਾ। ਕਈ ਕਹਿ ਹੀ ਦਿੰਦੇ ਚੱਲ ਯਾਰ ਛੱਡ ਪਰਾਂ, ਉਹਦਾ ਕੀ ਆਸਰਾ, ਤੱਕੜਾ ਆਪਾਂ ਕਰ ਲਈਏ। ਨਹੀਂ, ਇਹ ਕਈ ਵਾਰੀ ਇਹ ਜਿਹੀ ਜ਼ਿੰਦਗੀ ਦੇ ਵਿੱਚ ਪਤਾ ਹੀ ਨਹੀਂ ਕਿਹੜੇ ਘੋੜ ਮੋੜ ਆਉਣੇ ਆ, ਕਿਹੜੇ ਪਾਸੇ ਆਪਾਂ ਨੂੰ ਜ਼ਿੰਦਗੀ ਨੇ ਜਾ ਕੇ ਖਲਿਆਰ ਦੇਣਾ। ਲੈ ਵੀ ਤੂੰ ਇੱਥੇ ਖੜ੍ਹ, ਤੂੰ ਸੋਚ ਵੀ ਕਰਨਾ ਕੀ ਅੱਗੇ, ਤੂੰ ਆਪਦੇ ਮਨ ਨਾਲ ਆਪ ਹੀ ਸੋਚਣਾ, ਤੈਨੂੰ ਕਿਸੇ ਨੇ ਰਾਏ ਨਹੀਂ ਦੇਣੀ। ਠੀਕ ਹੈ ਜੀ। ਰਾਏ ਦੇਣਗੇ ਰਾਇਆਂ ਬਥੇ ਜਿਹੜੇ ਚੰਗੇ ਰਾਏ ਵਾਲੇ ਉਹਦੇ ਕੋਲ ਆਪਾਂ ਨਹੀਂ ਖੜ੍ਹਦੇ, ਜਿਹੜੇ ਮਾੜੀਆਂ ਰਾਇਆਂ ਦੇਣ ਵਾਲੇ ਆ ਉਹਨੂੰ ਆਪਾਂ ਭੱਜ ਭੱਜ ਕੇ ਜੱਫੀਆਂ ਪਾਉਂਦੇ, ਯਾਰ ਇਹਦੇ ਨਾਲ ਦਾ ਬੰਦਾ ਹੀ ਕੋਈ ਨਹੀਂ। ਜਦੋਂ ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਆਪਾਂ ਨੂੰ ਕੋਈ ਗੱਲਬਾਤ ਹੁੰਦੀ ਹੈ ਅਤੇ ਉਦੋਂ ਫਿਰ ਆਪਾਂ ਨੂੰ ਯਾਦ ਆਉਂਦੇ, ਯਾਰ ਫਲਾਨੇ ਨਾਲ ਆਪਾਂ ਰਹਿੰਦੇ ਅਤੇ ਆਪਾਂ ਨੂੰ ਆਹ ਪਾਵੇ ਨਾ ਪਹੁੰਚਦੇ ਹੈ ਨਾ, ਜੇ ਯਾਰ ਆਪਾਂ ਫਲਾਨੇ ਦੀ ਗੱਲ ਮੰਨ ਲੈਂਦੇ ਐਂ ਨਾ ਹੋ ਜਾਂਦਾ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾ ਰਲ ਮਿਲ ਕੇ ਬੈਠਿਆ ਕਰੋ, ਰਲ ਮਿਲ ਕੇ ਰਿਹਾ ਕਰੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੁਹਾਡਾ ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹੜਾ ਕਿ ਤੁਸੀਂ ਸਾਡੇ ਦੋਵਾਂ ਚੈਨਲਾਂ ਨੂੰ ਜ਼ਿੰਦਗੀ ਜਿੰਦਾਬਾਦ ਗੁਰਪ੍ਰੀਤ ਸਿੰਘ ਬਰਾੜ ਇਹਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਆਪਾਂ ਅਗਲੇ ਬਲੋਗ ਦੇ ਨਾਲ ਤੁਹਾਡੇ ਨਾਲ ਹੋਰ ਵੀ ਵਿਚਾਰ ਲੈ ਕੇ ਆਵਾਂਗੇ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।